Muktsar Sahib ਦੀ ਇਸ ਪਵਿੱਤਰ ਇਤਿਹਾਸਿਕ ਧਰਤੀ ਤੇ ਅੱਜ ਬਹੁਤ ਭਾਰੀ ਗਿਣਤੀ ਦੇ ਵਿੱਚ ਦੁਨੀਆ ਦੇ ਕੋਨੇ-ਕੋਨੇ ਤੋਂ ਸੰਗਤ ਨਤਮਸਤਕ ਹੋਣ ਆਈ ਹੈ ਮੁਕਤਸਰ ਸਾਹਿਬ Maghi ਦੇ ਜੋੜ ਮੇਲੇ ਤੇ। 40 ਮੁਕਤਿਆਂ ਦੀ ਇਸ ਧਰਤੀ ਨੂੰ ਨਤਮਸਤਕ ਕਰਨ, ਸਜਦਾ ਕਰਨ ਲਈ ਆਏ ਆ। ਪੰਜਾਬੀਓ, ਖਿਦਰਾਣੇ ਦੀ ਢਾਬ ਦੇ ਨਾਂ ਨਾਲ ਜਾਣਿਆ ਜਾਂਦਾ ਇਹ ਸਥਾਨ ਫਿਰ 40 ਮੁਕਤਿਆਂ ਦੀ ਧਰਤੀ ਤੋਂ ਮੁਕਤਸਰ ਸਾਹਿਬ ਤੱਕ ਦਾ ਸਫ਼ਰ ਕਰਦਾ ਹੈ। ਬੜੀਆਂ ਕੁਰਬਾਨੀਆਂ ਇਸ ਧਰਤੀ ਤੋਂ ਹੋਈਆਂ, ਇੱਥੇ ਸ਼ਹੀਦੀਆਂ ਹੋਈਆਂ। ਗੁਰੂ ਸਾਹਿਬ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਕੱਢ ਕੇ ਬੇਦਾਵਾ ਪਾੜਿਆ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਬਚ ਜਾਂਦੀਆਂ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ, ਆਪਣੀਆਂ ਕੁਰਬਾਨੀਆਂ ਨੂੰ, ਆਪਣੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ। ਖੁਸ਼ਕਿਸਮਤ ਹੈ ਕਿ ਇਸ ਧਰਤੀ ਦੇ ਪੁੱਤਰਾਂ ਨੂੰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੇ ਆਪਣੇ ਹਿਰਦਿਆਂ 'ਚ ਵਸਾਇਆ ਹੋਇਆ, ਯਾਦ ਰੱਖਿਆ ਹੋਇਆ ਉਹਨਾਂ ਕੁਰਬਾਨੀਆਂ ਨੂੰ। ਇਹੀ ਆਪਣੀ ਕੌਮ ਦੀ ਖਾਸੀਅਤ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਗੁਰੂਆਂ ਤੋਂ, ਇਹਨਾਂ ਸ਼ਹੀਦਾਂ ਤੋਂ ਹੀ ਆਪਾਂ ਆਸ਼ੀਰਵਾਦ ਲੈਣਾ ਕਿ ਸੁਮੱਤ ਬਖਸ਼ਿਓ, ਸਾਨੂੰ ਬਲ ਬਖਸ਼ਿਓ।